ਪਰਸੋਂ ਨੂੰ ਹੁਣ ਪ੍ਰਧਾਨ ਮੰਤਰੀ ਨਾਲ ਨੀਤੀ ਆਯੋਗ ਦੀ ਮੀਟਿੰਗ ਹੈ, ਉਹ 'ਚ ਸਾਰੇ ਦੇਸ਼ ਦੇ ਮੁੱਖ ਮੰਤਰੀ ਆਉਣਗੇ। ਉੱਥੇ ਆਪਾਂ ਆਪਣੀਆਂ ਮੰਗਾਂ ਰੱਖਾਂਗੇ, ਚਾਹੇ ਪਾਣੀ ਦੀ ਹੋਵੇ, ਆ ਜਿਹੜਾ ਹੁਣ ਬੀਬੀਐਮਬੀ ਵਾਲਾ ਝਗੜਾ ਚੱਲਿਆ ਸੀ, ਪਾਣੀ ਦੀ ਹੋਵੇ, ਚਾਹੇ ਕੋਈ ਖੇਤੀ ਨਾਲ ਸੰਬੰਧਿਤ ਹੋਵੇ, ਚਾਹੇ ਸਾਡਾ ਆਰਡੀਐਫ ਦਾ ਪੈਸਾ ਆ, ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ, ਉਹ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਪੈਸਾ ਰੁਕਿਆ ਪਿਆ। ਉਹ ਕਹਿੰਦੇ ਪਹਿਲਾਂ ਵਿਧਾਨ ਸਭਾ 'ਚ ਮਤਾ ਪਾਓ ਵੀ ਇਹ ਪੈਸਾ ਤੁਸੀਂ ਸਿਰਫ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਵਰਤੋਗੇ। ਅਸੀਂ ਮਤਾ ਪਾਤਾ, ਅਸੀਂ ਕਿਹਾ ਠੀਕ ਹੈ, ਸਾਡੇ ਸਾਰੀਆਂ ਮੰਡੀਆਂ ਨੂੰ ਜਾਂਦੀਆਂ ਨੇ, ਹਨਾ, ਤੇ ਅਸੀਂ ਮਤਾ ਪਾ ਕੇ ਵਿਧਾਨ ਸਭਾ 'ਚ ਪਾਸ ਕਰ ਵੀ ਲਿਆਓ ਜੀ ਹੁਣ ਦੇ ਦਿਓ। ਫਿਰ ਉਹ ਸ਼ਰਤਾਂ ਲਾਉਣ ਲੱਗ ਗਏ, ਦੋ ਪਰਸੈਂਟ ਫੀਸ ਘਟਾ ਘਟਾਓ ਮੰਡੀ ਦੀ, ਹੁਣ ਚਾਰ ਹੈ, ਹਨਾ, ਦੋ ਕਰੋ ਇਹਨੂੰ, ਇਹਨੂੰ ਫਲਾਨੇ ਨੂੰ ਜ਼ੀਰੋ ਕਰੋ। ਮੈਂ ਕਿਹਾ ਜੀ ਮੰਡੀ ਬੋਰਡ ਸਾਡਾ ਬਹੁਤ ਵੱਡਾ ਮਹਿਕਮਾ ਹੈ, ਚਾਰ ਹਜ਼ਾਰ ਕਰੋੜ ਰੁਪਇਆ ਸਾਲ ਦਾ ਸਾਡਾ ਮੰਡੀ ਬੋਰਡ ਚ ਆਉਂਦਾ ਹੈ, ਤੇ ਤੁਸੀਂ ਐ ਜ਼ੀਰੋ ਕਰਕੇ ਅਸੀਂ ਕਿਵੇਂ ਕਰਾਂਗੇ ਕੰਮ? ਜੇ ਕਿਤੇ ਸਾਡਾ ਛੇ ਹਜ਼ਾਰ ਕਰੋੜ ਉਹ ਦੇ ਦੇਣ, ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਜਿਹੜੀਆਂ ਲਿੰਕ ਰੋਡਾਂ ਨੇ, ਇਹੋ ਜਿਹੀਆਂ ਸੜਕਾਂ ਬਣ ਜਾਣਗੀਆਂ ਛੇ ਹਜ਼ਾਰ ਕਰੋੜ ਨਾਲ ਵੀ ਤੁਹਾਨੂੰ ਕਿਸੇ ਨੂੰ ਦੁਬਾਰੇ ਛੇ ਸਾਲ, ਘੱਟੋ ਘੱਟ ਛੇ ਸਾਲ ਤੁਹਾਨੂੰ ਪੁੱਛਣਾ ਨਹੀਂ ਪਊਗਾ ਵੀ ਸੜਕ ਨਹੀਂ ਹੈਗੀ ਜੀ, ਆਹ ਨਹੀਂ ਹੈਗਾ। ਹੁਣ ਚਲੋ ਠੀਕ ਹੈ, ਅਸੀਂ ਦੇ ਹੀ ਜਾਂਦੇ ਹਾਂ ਮੰਡੀ ਬੋਰਡ ਵਾਲੇ ਪਾਸਿਓਂ ਜਿੰਨਾ ਕਿ ਸਾਡੇ ਕੋਲ ਇਨਕਮ ਆਉਂਦੀ ਹੈ, ਪਰ ਸੈਂਟਰ ਵਾਲੇ ਪਾਸਿਓਂ ਸਾਨੂੰ ਕੋਈ ਹੈਲਪ ਨਹੀਂ ਆਉਂਦੀ। ਕੋਈ ਗੱਲ ਨਹੀਂ, ਇਹੀ ਰੱਖੂੰਗਾ ਮੈਂ ਮੰਗਾਂ ਉੱਤੇ ਜਾ ਕੇ ਪਰਸੋਂ ਨੂੰ।